ਬਾਈ ਜੀ, ਇਹਨਾਂ ਦੋਨਾਂ ਮਾਂ ਪੁੱਤ ਨੂੰ ਕਿਸੇ ਵੀ ਟਾਈਮ ਮੌਤ ਆ ਸਕਦੀ ਆ, ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊ? ਪ੍ਰਸ਼ਾਸਨ ਹੋਊ, ਪਿੰਡ ਦੀ ਪੰਚਾਇਤ ਹੋਊ ਜਾਂ ਅਸੀਂ ਲੋਕ ਬਾਈ, ਜਿਹੜੇ ਇੱਕ ਦੂਜੇ ਦੀ ਮਦਦ ਨਹੀਂ ਕਰਦੇ? ਤਾਂ ਮੈਂ ਬਾਈ ਜੀ ਇਸ ਟਾਈਮ ਖੜ੍ਹਾ ਪਿੰਡ ਕੋਟਲਾ ਭੜੀ, ਜ਼ਿਲ੍ਹਾ ਲੁਧਿਆਣੇ 'ਚ। ਤਾਂ ਮੈਂ ਪਿੰਡ ਦੀ ਪੰਚਾਇਤ ਤੇ ਸਾਰੀਆਂ ਸੰਸਥਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਤੇ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਨੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹਨਾਂ ਦੀ ਮਦਦ ਜ਼ਰੂਰ ਕਰੋ। ਤਾਂ ਆਜੋ ਬਾਈ ਜੀ, ਤੁਹਾਨੂੰ ਇਹਨਾਂ ਦੇ ਹਾਲਾਤ ਦਿਖਾਉਂਦੇ ਹਾਂ ਵੀ ਅੱਜ ਕੀ ਇਹਨਾਂ ਦੇ ਘਰ ਦੇ ਹਾਲਾਤ ਨੇ। ਕਿਸੇ ਵੀ ਟਾਈਮ ਬਾਈ ਇਹਨਾਂ ਦਾ ਕਿਹੜੇ ਮਕਾਨ ਦੇ ਵਿੱਚ ਇਹ ਰਹਿ ਰਹੇ ਨੇ, ਕਿਸੇ ਵੀ ਟਾਈਮ ਉਹ ਡਿੱਗ ਸਕਦਾ। ਇੱਕ ਬੱਲੀ ਦੇ ਸਹਾਰੇ ਖੜ੍ਹਾ ਬਾਈ ਜੀ। ਤਾਂ ਆਜੋ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦੇ ਘਰ ਦੇ ਹਾਲਾਤ। ਤੇ ਤੁਹਾਨੂੰ ਹੁਣ ਗਾਹਾਂ ਦਿਖਾਉਣਾ ਬਾਈ ਮੈਂ, ਜਿੱਥੇ ਇਹ ਦੋਏ ਮਾਂ ਪੁੱਤ ਰਹਿ ਰਹੇ ਨੇ। ਤਾਂ ਕਮੈਂਟ ਕਰਕੇ ਦੱਸ ਵੀ ਜ਼ਰੂਰ ਦਿਓ ਬਾਈ ਜੀ ਵੀ ਇਹ ਰਹਿਣ ਯੋਗ ਮਕਾਨ ਹੈ ਕਿ ਨਹੀਂ ਹੈ। ਤਾਂ ਦੇਖ ਲਓ ਬਾਈ, ਕਿਸੇ ਵੀ ਟਾਈਮ ਇੱਥੇ ਕੋਈ ਵੀ ਹਾਦਸਾ ਵਾਪਰ ਸਕਦਾ ਬਾਈ ਜੀ। ਇਹ ਵੀਡੀਓ ਹੈਗੀ ਆ ਪਿੰਡ ਕੋਟਲਾ ਭੜੀ, ਜ਼ਿਲ੍ਹਾ ਲੁਧਿਆਣਾ ਦੀ। ਤਾਂ ਦੇਖ ਲਓ ਜੀ, ਆਹ ਤੁਹਾਨੂੰ ਅੰਦਰ ਦੀ ਮੈਂ ਬਾਈ ਜੀ ਦਿਖਾ ਦਿੰਦੇ ਆ। ਆਹ ਬਾਈ ਖੜ੍ਹਾ, ਇਹ ਇਹਨਾਂ ਦੀ ਮਾਤਾ ਜੀ ਨੇ। ਤੇ ਅੰਦਰ ਵੀ ਬਾਈ ਜੀ ਦੇਖ ਲਓ, ਆਹ ਹਾਲਾਤ ਨੇ ਇਹਨਾਂ ਦੇ ਮਕਾਨ ਦੇ, ਰਹਿ ਰਹੇ ਨੇ ਬਾਈ। ਤਾਂ ਇੱਕ ਬੱਲੀ ਆ, ਆਹ ਬੱਲੀ ਦੇ ਸਹਾਰੇ ਬਾਈ ਮਕਾਨ ਖੜ੍ਹਾ ਹੈ। ਆਹ ਦੇਖ ਲਓ, ਆਹ ਬੱਲੀ ਲਾਈ ਹੋਈ ਆ ਤੇ ਥੱਲੇ ਆਹ ਕੌਲਾ ਕਰਿਆ ਹੈ ਬਾਈ। ਆਹ ਦੇਖ ਲਓ ਜੀ। ਤਾਂ ਤੁਹਾਨੂੰ ਇੱਧਰ ਬਾਹਰ ਵੀ ਦਿਖਾਉਂਦੇ ਆ। ਆਹ ਦੇਖੋ ਜੀ, ਆਹ ਵੀ ਮਕਾਨ ਢਹਿ ਚੁੱਕਿਆ, ਛੱਤ ਨਹੀਂ ਬਾਈ ਇਹਦੇ ਸਿਰ, ਇਹ ਵੀ ਢਹਿ ਚੁੱਕਿਆ। ਤੇ ਇੱਧਰ ਤਿੰਨ ਕਮਰੇ, ਤਿੰਨ ਕਮਰੇ ਨੇ ਬਾਈ ਜੀ ਤੁਹਾਡੇ। ਤੇ ਬਾਕੀ ਤੁਹਾਡੇ ਨਾਲ ਬਾਈ ਦਾ ਵੀ ਗੱਲ ਕਰਾਉਂਦੇ ਆ, ਜਿਹੜੇ ਬਾਈ ਜੀ ਇੱਥੇ ਰਹਿ ਰਹੇ ਨੇ। ਤੇ ਇੱਕ ਆਹ ਕਮਰਾ ਬਾਈ, ਆਹ ਦੇਖ ਲਓ, ਇਹਦੀ ਵੀ ਛੱਤ ਗਾਡਰਾਂ ਵਾਲੀ ਆ, ਦੇਖ ਲਓ ਪੂਰੀ, ਇਹ ਵੀ ਢਹਿ ਢੇਰੀ ਹੋ ਚੁੱਕਿਆ। ਜਾਣੀ ਕਿ ਜਿੱਥੇ ਬਾਈ ਜੀ ਇਹ ਰਹਿ ਰਹੇ ਨੇ ਦੋਏ ਮਾਂ ਪਿਓ ਪੁੱਤ, ਤਾਂ ਕਿਸੇ ਵੀ ਟਾਈਮ ਬਾਈ ਜੀ ਕੋਈ ਵੀ ਘਟਨਾ ਵਾਪਰ ਸਕਦੀ ਆ। ਤਾਂ ਮੇਰੀ ਕੋਟਲਾ ਭੜੀ ਦੀ ਪਿੰਡ ਦੀ ਪੰਚਾਇਤ ਨੂੰ ਵੀ ਬੇਨਤੀ ਆ ਕਿ ਇਹਨਾਂ ਦਾ ਰਹਿਣ ਵਾਸਤੇ ਕੋਈ ਨਾ ਕੋਈ ਹੱਲ ਕੀਤਾ ਜਾਵੇ। ਨਗਰ ਨਿਵਾਸੀਆਂ ਨੂੰ ਵੀ ਬਾਈ ਜੀ ਬੇਨਤੀ ਕਰਦੇ ਆ ਤੇ ਗੱਲ ਕਰਵਾਉਂਦੇ ਆ ਤੁਹਾਡੀ ਇੱਥੋਂ ਦੇ ਜਿਹੜੇ ਮਾਂ ਪੁੱਤ ਬਾਈ ਜੀ ਇਸ ਘਰ ਦੇ ਵਿੱਚ ਰਹਿ ਰਹੇ ਨੇ, ਵੀ ਕੀ ਗੱਲਬਾਤ ਆ। ਹੁਣ ਤੱਕ ਇਹਨਾਂ ਦੀ ਕਿਸੇ ਨੇ ਬਾਈ ਜੀ ਹੁਣ ਤੱਕ ਕੋਈ ਸਾਰ ਨਹੀਂ ਲਈ। ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਬਾਈ ਜੀ, ਜੇ ਕੋਈ ਮਦਦ ਕਰਨ ਯੋਗ ਭਰਾ ਹੈਗਾ ਤਾਂ ਮਦਦ ਜ਼ਰੂਰ ਕਰਿਓ। ਤੇ ਤੁਹਾਡੀ ਗੱਲ ਕਰਵਾਉਂਦੇ ਆ ਜੀ ਇੱਥੇ ਜਿਹੜੇ ਰਹਿ ਰਹੇ ਨੇ, ਤੁਹਾਡੀ ਗੱਲ ਕਰਵਾਉਂਦੇ ਆ ਜਿਹੜੇ ਇੱਥੇ ਰਹਿ ਰਹੇ ਨੇ। ਤੇ ਬਾਈ ਜੀ, ਕੀ ਗੱਲਬਾਤ ਆ, ਹੁਣ ਤੱਕ ਜਿਹੜਾ ਤੁਸੀਂ ਇਹ ਮਕਾਨ 'ਚ ਰਹਿ ਰਹੇ ਹੋ ਬਾਈ ਜੀ, ਕਿਸੇ ਵੀ ਟਾਈਮ ਕੋਈ ਵੀ ਭਾਣਾ ਪ੍ਰਮਾਤਮਾ ਨਾ ਕਰੇ ਵਾਪਰ ਸਕਦਾ। ਤਾਂ ਇਹਦੇ ਬਾਰੇ ਤੁਸੀਂ ਆਪਣੇ ਪਿੰਡ ਦੀ ਪੰਚਾਇਤ ਜਾਂ ਕੋਈ ਸੰਸਥਾ ਨੂੰ ਬਾਈ ਜੀ ਹੁਣ ਤੱਕ ਕੋਈ ਦੱਸਿਆ ਵੀ ਸਾਡੀ ਮਦਦ ਕੀਤੀ ਜਾਵੇ ਬਾਈ ਜੀ? ਕੀ ਗੱਲਬਾਤ ਆ? ਤੇ ਤੁਸੀਂ ਆਪਣੀ ਗੱਲਬਾਤ ਸਾਂਝੀ ਕਰੋ ਬਾਈ ਜੀ ਸਾਰਿਆਂ ਨਾਲ ਵੀ ਕੀ ਗੱਲਬਾਤ ਆ। ਤੇ ਬਾਕੀ ਮੇਰੀ ਹੋਰ ਸੰਸਥਾ ਨੂੰ ਵੀ ਬੇਨਤੀ ਆ, ਪਿੰਡ ਦੀ ਪੰਚਾਇਤ ਨੂੰ, ਨਗਰ ਨਿਵਾਸੀਆਂ ਨੂੰ ਵੀ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਕੀ ਗੱਲ ਆਂਟੀ, ਪਹਿਲਾਂ ਤੁਸੀਂ ਦੱਸੋ ਜੀ।
ਅਸੀਂ ਜੀ, ਅਸੀਂ ਪੰਚਾਇਤ ਨੂੰ ਪਹਿਲਾਂ ਬੇਨਤੀ ਕਰੀ ਸੀ, ਪੁਰਾਣੇ ਸਰਪੰਚ ਨੂੰ, ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕਰੀ ਹੈਗੀ ਜੀ। ਅਤੇ ਹੁਣ ਜੋ ਨਵਾਂ ਸਰਪੰਚ ਬਣਿਆ, ਉਹਨਾਂ ਨੂੰ ਕਿਹਾ ਸੀ ਵੀ ਸਾਡੇ ਕੱਚੇ ਮਕਾਨਾਂ ਦੇ ਪੈਸੇ ਦਵਾਏ ਜਾਏ ਅਤੇ ਸਾਡਾ ਮਕਾਨ ਵੀ ਗਿਰਨੇ ਵਾਲਾ, ਵੀ ਸਾਨੂੰ ਮਕਾਨ ਬਣਾਏ ਜਾਣ ਸਾਡੇ। ਅਤੇ ਉਹ ਕਹਿੰਦੇ ਵੀ ਅਜੇ ਪੈਸੇ ਜਿਹੜੇ ਸਾਡੇ ਲੇਟ ਆਉਣਗੇ ਜੀ, ਉਹਨਾਂ ਨੇ ਐ ਕਿਹਾ। ਅਤੇ ਸਾਨੂੰ ਖਤਰਾ ਹੈ, ਮੀਂਹ ਜ਼ੋਰਾਂ 'ਤੇ ਪੈ ਰਿਹਾ ਅਤੇ ਸਾਡਾ ਮਕਾਨ ਜਦ ਮਰਜ਼ੀ ਗਿਰ ਸਕਦਾ।
ਤੇ ਜਿਹੜੇ ਤੁਸੀਂ ਆ ਮਕਾਨ 'ਚ ਇਸ ਟਾਈਮ ਰਹਿ ਰਹੇ ਹੋ ਜੀ, ਇਹ ਕਿਸੇ ਵੀ ਟਾਈਮ ਗਿਰ ਸਕਦਾ। ਇਹ ਬੱਲੀ ਵੀ ਅੰਦਰ ਮੈਂ ਦੇਖੀ ਆ ਲਾਈ ਹੋਈ ਆ, ਤਾਂ ਕਿਸੇ ਵੀ ਟਾਈਮ ਕੋਈ ਵੀ ਹਾਦਸਾ ਵਾਪਰ ਸਕਦਾ।
ਹਾਂਜੀ। ਹਾਂਜੀ।
ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਸ ਇਹੀ ਆ ਵੀ ਸਾਡੀ ਸਮਾਜ ਸੰਸਥਾ ਬਾਰੇ ਇਹੀ ਜਾਂ ਬੇਨਤੀ ਹੈ ਕਿ ਸਾਡਾ ਛੇਤੀ ਤੋਂ ਛੇਤੀ ਸਾਡਾ ਕੋਈ ਹੱਲ ਕਰਿਆ ਜਾਵੇ, ਨਹੀਂ ਤਾਂ ਸਾਡੇ ਜਾਂ ਦੋਨੇ ਬੱਚੇ ਤੇ ਮੇਰੇ ਦੋਨੇ ਜਾਨ ਵਿੱਚ ਖਤਰਾ ਹੈ, ਸਾਡੀ ਜਾਨਾਂ ਦੋਨਾਂ ਨੂੰ।
ਤੁਸੀਂ ਦੋਏ ਰਹਿੰਦੇ ਹੋ ਜੀ ਮਾਂ ਪੁੱਤ ਉਰੇ?
ਹਾਂਜੀ, ਦੋਨੇ ਰਹਿੰਦੇ ਹਾਂ ਜੀ ਅਸੀਂ।
ਤੇ ਤੁਹਾਡੇ ਘਰ ਵਾਲਾ ਜੀ?
ਘਰ ਵਾਲੇ ਨੇ ਸੈਕਿੰਡ ਮੈਰਿਜ ਕਰਾ ਲਈ ਹੈ ਜੀ, ਉਹਨਾਂ ਬਿਨਾਂ ਤਲਾਕ ਦੇ ਮੈਰਿਜ ਕਰਵਾ ਲਈ ਹੈ ਜੀ। ਉਹਨਾਂ ਨੇ ਕੋਈ ਖਰਚਾ ਨਹੀਂ ਦਿੱਤਾ ਹੈਗਾ, ਜਾਣੀ ਮੈਂ ਪੇਕੇ ਘਰੇ ਬੈਠੀ, ਉਹਨਾਂ ਨੇ ਜਿਹੜਾ ਮਾੜਾ ਮਾੜਾ ਮੋਟਾ ਖਰਚਾ ਸੀ ਉਹ ਵੀ ਬੰਦ ਕਰਤਾ ਜੀ ਉਹਨਾਂ ਨੇ।
ਠੀਕ ਆ। ਤੇ ਉਹਨਾਂ ਦੇ ਆਪਣੇ ਨਾਲ ਬਾਈ ਵੀ ਆ ਜਿਹੜਾ ਇਹਨਾਂ ਦਾ ਪੁੱਤਰ ਹੈ। ਤੇ ਬਾਈ ਤੁਹਾਡਾ ਕੀ ਕਹਿਣਾ ਵਾ ਇਸ ਬਾਰੇ, ਮਕਾਨ ਬਾਰੇ? ਹੁਣ ਤੱਕ ਤੁਹਾਡੀ ਕਿਸੇ ਨੇ ਕੋਈ ਮਦਦ ਕਿਉਂ ਨਹੀਂ ਕਰੀ, ਜਾਂ ਤੁਸੀਂ ਕਿਹਾ ਨਹੀਂ ਕਿਸੇ ਨੂੰ ਬਾਈ, ਸੰਸਥਾ ਨੂੰ ਜਾਂ ਕਿਸੇ ਹੋਰ ਨੂੰ ਵੀ, ਤਾਂ ਕੀ ਗੱਲਬਾਤ ਹੋਈ? ਇਹਤੇ ਚਾਨਣਾ ਪਾਇਓ ਬਾਈ ਮਾੜਾ ਜਿਹਾ।
ਹਾਂਜੀ ਵੀਰੇ, ਬਸ ਮੈਂ ਤਾਂ ਨਿਆਣਾ ਸੀਗਾ, ਮਤਲਬ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਤਲਬ ਖਰਾਬ ਹੋ ਗਏ। ਮਤਲਬ ਨਾਨਾ ਨਾਨੀ ਦੇ ਸਹਾਰੇ ਟਾਈਮ ਕੱਢ ਰਹੇ ਸੀਗੇ ਜੀ, ਉਹ ਪੂਰੇ ਹੋ ਗਏ ਸੀਗੇ ਜੀ। ਉਹਨਾਂ ਤੋਂ ਬਾਅਦ ਘਰ ਦੇ ਵੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ ਅਤੇ ਮਤਲਬ ਇਹ ਦੋ ਕਮਰੇ ਤਾਂ ਸਾਡੇ ਗਿਰ ਚੁੱਕੇ ਹਨ, ਇੱਕ ਕਮਰਾ ਬਸ ਬਚਿਆ ਹੈ, ਉਹ ਵੀ ਮਤਲਬ ਹਾਂਜੀ, ਸਪੋਰਟ ਦੇ ਸਹਾਰੇ ਹੀ ਖੜ੍ਹਾ ਕਰਿਆ ਹੋਇਆ ਇਹ ਵੀ ਕਮਰਾ।
ਆ ਵੀ ਬਾਈ ਕਿਸੇ ਵੀ ਟਾਈਮ ਗਿਰ ਸਕਦਾ ਇਹ।
ਬਸ ਜੀ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡਾ ਕਰਿਆ ਜਾਵੇ ਜੀ ਕੋਈ ਹੀਲਾ, ਮਤਲਬ ਬਹੁਤ ਹੀ ਔਖੇ ਦਿਨ ਕੱਢ ਰਹੇ ਜੀ, ਰਿਸਕ ਹੈ ਜੀ ਇੱਕ ਤਰ੍ਹਾਂ ਦਾ।
ਬਿਲਕੁਲ। ਆ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ ਤੇ ਪਹਿਲਾਂ ਬਾਹਰੋਂ ਦੇਖ ਲਓ ਜੀ। ਆਹ ਕਿਸੇ ਵੀ ਟਾਈਮ ਗਿਰ ਸਕਦਾ ਬਾਈ ਜੀ ਇਹ। ਤੇ ਅੰਦਰ ਵਾਲਾ ਵੀ ਦਾ ਦੇਖ ਲਓ, ਆਹ ਸਾਹਮਣੇ ਉਹਦਾ ਪੂਰੀ ਤੇੜ ਆਈ ਹੋਈ ਆ ਬਾਈ ਜੀ। ਤੇ ਆਹ ਦੇਖ ਲਓ ਇੱਕੇ ਕਮਰਾ ਤੇ ਆਹ ਬੱਲੀ ਲਾਈ ਹੋਈ ਆ ਬਾਈ, ਆਹ ਦੇਖ ਲਓ ਜੀ, ਆਹ ਸਿਰੇ ਤੱਕ। ਤਾਂ ਮੇਰੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਬਾਈ ਜੀ, ਤੇ ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕੇ ਤਾਂ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ ਜੀ। ਚਲੋ ਠੀਕ ਆ ਜੀ, ਧੰਨਵਾਦ। ਉਹ ਠੀਕ ਆ ਵੀਰੇ।